ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਅੱਜ ਤੁਹਾਨੂੰ ਦੱਸਦੇ ਹਾਂ ਜੀ ਕਿ cutting ਕਰਨ ਦੇ ਟਾਈਮ ਜਿਹੜਾ ਕੱਪੜਾ ਵਿਛਾਉਣਾ ਹੈ ਆਪਾਂ ਸੂਟ ਦਾ ਜਾਂ lining cutting ਕਰਨੀ ਆ, ਤਾਂ ਉਹ ਆਪਾਂ ਨੇ ਕਿਵੇਂ ਵਿਛਾਉਣਾ, ਕਿਉਂਕਿ ਜਿਹੜੇ ਫਰੈਸ਼ਰ ਨੇ, ਬਿਗਨਰਸ ਨੇ, ਜਿਹੜੀਆਂ ਭੈਣਾਂ ਹੁਣੇ-ਹੁਣੇ ਸਿਲਾਈ ਸਿੱਖ ਰਹੀਆਂ ਨੇ ਜਾਂ ਸਿੱਖਣਾ ਚਾਹੁੰਦੀਆਂ ਨੇ, ਜਾਂ ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਸਿਲਾਈ ਆਉਂਦੀ ਆ ਪਰ ਉਹ ਥੋੜ੍ਹੀਆਂ ਬਹੁਤੀਆਂ ਛੋਟੀਆਂ ਛੋਟੀਆਂ ਗੱਲਾਂ 'ਚ ਕਨਫਿਊਜ਼ ਹੋ ਜਾਂਦੀਆਂ ਨੇ ਕਿ ਕੱਪੜਾ ਐਵੇਂ ਵਿਛਾਈਏ, ਇੱਧਰ ਨੂੰ ਰੱਖੀਏ, ਕਿਵੇਂ ਵਧੀਆ cutting ਕਰਿਆ ਜਾਊਗਾ, ਕਿੱਦਾਂ ਮੋਢੇ ਦੀ ਕਾਟ ਦੀ ਕਿਵੇਂ ਪਊਗੀ, ਗੋਲਾਈ ਕਿਵੇਂ ਵਧੀਆ ਆਊਗੀ। ਤਾਂ ਤੁਸੀਂ ਦੇਖੋ, ਮੈਂ suit cutting ਕਰਨ ਲੱਗੀ ਸੀ ਅਤੇ ਮੇਰੇ ਮਾਇੰਡ 'ਚ ਆਇਆ ਵੀ ਚਲੋ ਇੱਕ ਵੀਡੀਓ ਬਣਾ ਲੈਂਦੇ ਹਾਂ। ਮੈਂ ਲਾਈਨਿੰਗ ਵਾਲਾ suit cutting ਕਰਨਾ ਅਤੇ ਮੈਂ ਸਭ ਤੋਂ ਪਹਿਲਾਂ ਲਾਈਨਿੰਗ ਨੂੰ ਪ੍ਰੈਸ ਕਰਕੇ ਵਿਛਾ ਲਿੱਤਾ। ਤਾਂ ਤੁਸੀਂ ਹਮੇਸ਼ਾ ਕੀ ਕਰਨਾ, ਜਦੋਂ ਵੀ ਤੁਸੀਂ cutting ਕਰਨੀ ਹੈ, ਚਾਹੇ suit cutting ਕਰਨਾ ਜਾਂ lining cutting ਕਰਨੀ ਆ, ਤਾਂ ਸਭ ਤੋਂ ਪਹਿਲਾਂ cutting ਕਰਕੇ, ਮਤਲਬ ਕਿ ਸਭ ਤੋਂ ਪਹਿਲਾਂ ਪ੍ਰੈਸ ਕਰਕੇ ਉਹਨੂੰ ਵਿਛਾ ਲੈਣਾ। ਤਾਂ ਜਿਹੜੀ ਬੰਦ ਵਾਲੀ ਸਾਈਡ ਹੁੰਦੀ ਹੈ, ਉਹ ਆਪਾਂ ਨੇ ਆਪਣੇ ਵਾਲੇ ਪਾਸੇ ਰੱਖਣੀ ਆ। ਦੇਖੋ, ਬੰਦ ਸਾਈਡ ਹੈ ਜਿਹੜੀ, ਉਹ ਆਪਾਂ ਨੇ ਆਪਣੇ ਪਾਸੇ ਰੱਖਣੀ ਹੈ ਅਤੇ ਜਿਹੜੀ ਖੁੱਲ੍ਹੀ ਸਾਈਡ ਹੈ, ਕੰਨੀ ਵਾਲਾ ਪਾਸਾ ਹੈ, ਉਹ ਆਪਾਂ ਨੇ ਦੂਜੇ ਪਾਸੇ ਰੱਖਣਾ। ਆਹ ਦੇਖੋ, ਇੱਧਰ ਖੁੱਲ੍ਹੀ ਸਾਈਡ ਹੈ, ਠੀਕ ਹੈ ਜੀ, ਅਤੇ ਆਹ ਵਾਲਾ ਬੰਦ ਪਾਸਾ। ਹੁਣ ਇੱਥੋਂ ਆਪਾਂ ਨਿਸ਼ਾਨ ਲਗਾਉਂਦੇ ਜਾਵਾਂਗੇ, ਜਿਵੇਂ ਕਿ ਤੀਰੇ ਦਾ ਨਿਸ਼ਾਨ ਆ ਗਿਆ, ਫਿਰ ਮੋਢੇ ਦਾ ਆ ਗਿਆ, ਠੀਕ ਹੈ ਜੀ। ਐਦਾਂ ਇਸ ਚੀਜ਼ ਇਹ ਸੌਖਾ, ਮਤਲਬ ਮੈਂ ਤੁਹਾਨੂੰ ਦੱਸਿਆ, ਇਹ 'ਚੋਂ ਕੋਈ ਉਲਝਣਬਾਜ਼ੀ ਦੀ ਹੈ ਨਹੀਂ। ਤੁਸੀਂ ਹਰੇਕ ਵਾਰ ਐਵੇਂ ਹੀ ਕਰਨਾ। ਜਿਹੜੀ ਬੰਦ ਸਾਈਡ ਹੁੰਦੀ ਹੈ, ਉਹ ਆਪਾਂ ਨੇ ਆਪਣੇ ਪਾਸੇ ਰੱਖਣਾ ਅਤੇ ਜਿਹੜੀ ਖੁੱਲ੍ਹੀ ਸਾਈਡ ਹੈ, ਉਹ ਆਪਾਂ ਨੇ ਦੂਜੇ ਪਾਸੇ ਰੱਖਣਾ। ਹਮੇਸ਼ਾ ਐਵੇਂ ਹੀ ਕੱਪੜਾ ਵਿਛਾਇਆ ਕਰੋ, ਚਾਹੇ ਤੁਸੀਂ ਸ਼ਰਟ cutting ਕਰਨੀ ਹੋਵੇ, ਚਾਹੇ ਤੁਸੀਂ lining cutting ਕਰਨੀ ਹੋਵੇ। ਉਮੀਦ ਹੈ ਜੀ ਤੁਹਾਨੂੰ ਵਧੀਆ ਲੱਗਿਆ ਹੋਊਗਾ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।